ਹਾਂਜੀ, ਵਨੀਤ ਕੌਰ, ਇਹ ਸਪੈਸ਼ਲ ਵੀਡੀਓ ਵਨੀਤ ਕੌਰ ਵਾਸਤੇ ਹੈ। ਅੱਜ ਆਪਾਂ ਵਨੀਤ ਕੌਰ ਵਾਸਤੇ ਗੱਲ ਕਰਾਂਗੇ, ਜਿਹੜੀ ਆਪਣੇ ਆਪ ਨੂੰ ਨਿਹੰਗਣੀ ਕਹਿੰਦੀ ਹੈ। ਔਰ ਮੈਂ ਪਹਿਲੇ ਵੀ ਦੱਸਿਆ, ਜੇ ਤੁਸੀਂ ਦੰਦ ਦੇਖ ਲਓਗੇ, ਇੰਨਾ ਗਾਰ, ਇੰਨਾ ਗੰਦ ਜੰਮਿਆ। ਲੌਂਗ ਟਾਈਮ ਹੋ ਗਿਆ ਮੈਨੂੰ ਲੱਗਦਾ ਡੈਂਟਿਸਟ ਕੋਲ ਗਈ ਨਹੀਂ ਹੈ। ਤੈਨੂੰ ਜਾਣਾ ਚਾਹੀਦਾ, ਓਕੇ? ਕਿਉਂਕਿ ਜਦੋਂ ਬੋਲਦੀ ਹੈ ਤੇਰੇ ਮੂੰਹ ਚੋਂ ਬਦਬੂ ਬਹੁਤ ਜ਼ਿਆਦਾ ਆਉਂਦੀ ਹੈ। ਵਨੀਤ ਕੌਰ ਸੁਣ, ਅਸਾਮ ਦੇ ਕੋਲ ਕੋਈ ਛੋਟਾ ਜਿਹਾ ਪਿੰਡ ਤੋਂ ਇਹ ਲੇਡੀ ਹੈ, ਆਪਣੇ ਆਪ ਨੂੰ ਕੌਰ ਕਹਿੰਦੀ ਹੈ, ਪਰ ਹਕੀਕਤ 'ਚ we don't know who is she. And then after ਇਹ ਕਹਿੰਦੀ ਆ ਕਿ ਇਹਨੇ ਆਪਣਾ ਧਰਮ ਕ੍ਰਿਸਚੀਅਨਸ ਕਨਵਰਟ ਕਰ ਲਿਆ ਸੀ। ਕੋਈ ਇਹਦਾ ਬਾਬਾ ਅੰਕੁਰ ਨਰੂਲਾ ਹੈ, ਜਿਹਦੇ ਨਾਲ ਇਹਦਾ ਬੜਾ ਚੰਗਾ ਤਕੜਾ ਪੰਗਾ ਪੈ ਗਿਆ ਸੀ। ਉਹਨੇ ਪਤਾ ਨਹੀਂ 295 ਲਾ ਕੇ ਇਹਨੂੰ 42 ਦਿਨ ਇਨ ਮੈਡਮ ਜੀ ਨੇ ਜੇਲ੍ਹ ਦੀ ਯਾਤਰਾ ਕੀਤੀ। ਕਹਿੰਦੀ ਕਿ ਹਾਂ, ਬਾਬਾ ਅੰਕੁਰ ਨਰੂਲਾ ਬਾਈਬਲ ਦਾ ਕੇਕ ਬਣਾ ਕੇ, ਜਿਹੜਾ ਕੇਕ ਆ ਉਹਨੂੰ ਬਾਈਬਲ ਦੀ ਸ਼ੇਪ ਬਣਾ ਕੇ ਕਿਉਂ ਕੱਟਿਆ? ਸਾਡੀ ਕਹਿੰਦੀ ਬਾਈਬਲ ਨੂੰ ਕਿਉਂ ਕੱਟਿਆ? ਕਿਉਂਕਿ ਇਹ ਮੈਡਮ ਜੀ ਕ੍ਰਿਸਚਨ ਧਰਮ ਅਪਣਾ ਲਿਆ ਸੀ। ਹੁਣ ਸੁਣ ਵਨੀਤ ਕੌਰ, ਮੈਂ ਉਸ ਬੰਦੇ ਨੂੰ ਬੰਦਾ ਹੀ ਨਹੀਂ ਕਹਿੰਦੀ ਜਿਹੜਾ ਆਪਣਾ ਧਰਮ ਬਦਲ ਲੇ। ਜਿਹੜੇ ਧਰਮ 'ਚ ਤੁਸੀਂ ਪੈਦਾ ਹੋਏ ਹੋ, ਉਸੇ ਧਰਮ 'ਚ ਤੁਸੀਂ ਮਿੱਟੀ ਹੋਣਾ ਹੈ। ਪਹਿਲੀ ਗੱਲ ਤਾਂ ਸਾਰੇ ਧਰਮ ਇੱਕ ਹੈ, ਸਾਰੇ ਰਿਲੀਜਨ ਇੱਕ ਹੈ, ਪਰ ਜਿਹੜੇ ਅੱਜ ਕੱਲ੍ਹ ਟ੍ਰੈਂਡ ਚੱਲਿਆ ਕਿ ਲੋਕ ਆਪਣਾ ਧਰਮ ਪਰਿਵਰਤਨ ਕਰ ਲੈਂਦੇ ਆ, ਪਰ ਧਰਮ ਪਰਿਵਰਤਨ ਤੋਂ ਬਾਅਦ ਕੀ ਤੁਹਾਡਾ ਨੱਕ ਜਿਹੜਾ ਇੱਥੇ ਲੱਗਿਆ ਉਹ ਇੱਥੇ ਲੱਗ ਜਾਂਦਾ ਹੈ? ਕੀ ਤੁਹਾਡੀਆਂ ਅੱਖਾਂ ਇੱਥੇ ਲੱਗੀਆਂ ਉਹ ਇੱਥੇ ਲੱਗ ਜਾਂਦੀਆਂ? ਕੀ ਚੇਂਜਸ ਆਉਂਦੀਆਂ ਤੁਹਾਡੇ 'ਚ? ਉਵੇਂ ਸਵੇਰੇ ਉੱਠਦੇ ਹੋ, ਉਵੇਂ ਖਾਣਾ ਖਾਂਦੇ ਹੋ, ਉਵੇਂ ਸੋ ਜਾਂਦੇ ਹੋ, ਉਵੇਂ ਕੱਪੜੇ ਪਾਉਂਦੇ ਹੋ, ਉਵੇਂ ਲੋਕਾਂ ਨਾਲ ਗੱਲਾਂ ਕਰਦੇ ਹੋ, ਕਿਉਂਕਿ ਤੁਸੀਂ ਇਨਸਾਨ ਹੋ। ਇਨਸਾਨ ਦਾ ਕੋਈ ਧਰਮ ਨਹੀਂ ਹੁੰਦਾ ਬੀਬਾ। ਪਰ ਅੱਜ ਧਰਮਾਂ ਤੇ ਗੱਲ ਕਰਨੀ ਹੈ ਕਿਉਂਕਿ ਤੇਰੀ ਔਕਾਤ ਦਿਖਾਣੀ ਹੈ ਪੰਜਾਬ ਦੇ ਲੋਕਾਂ ਨੂੰ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਖਾਨ, ਮਹਿਰੂ ਕਹਿੰਦੇ ਹੋ ਜਿਹਨੂੰ ਤੁਸੀਂ, ਖਾਨ, ਕਿਉਂਕਿ ਮਹਿਰੂ ਤਾਂ ਪਿੰਡ ਦਾ ਨਾਮ ਹੈ। ਇਹ ਕਹਿੰਦੀ ਹਾਂ ਮੇਰਾ ਭਾਈ, ਮੇਰਾ ਭਾਈ, ਮੇਰਾ ਭਾਈ। ਜਿੱਦਾਂ ਉਹ ਜਾਲੀ ਨਿਹੰਗ ਚੋਲੇ ਦੇ ਵਿੱਚ ਛੁਪਿਆ ਹੋਇਆ ਭੇੜੀਆ, ਉੱਦਾਂ ਇਹ ਚੋਲੇ ਦੇ ਪਿੱਛੇ ਛੁਪੀ ਹੋਈ ਭੇੜਨ ਹੈ। ਇੱਕ ਡਾਇਨ ਹੈ, ਇੱਕ ਵਾਹੀਆਤ ਔਰਤ ਹੈ, ਜਿਹਨੂੰ ਬੋਲਣ ਦੇ ਤਾਂ ਬਿਲਕੁਲ ਵੀ ਸੈਂਸ ਨਹੀਂ ਹੈ। ਕਿੰਨੇ ਪ੍ਰੈਸ ਰਿਪੋਰਟਰਾਂ ਨਾਲ ਪੰਜਾਬ 'ਚ ਮੇਰੀ ਗੱਲ ਹੋਈ, ਉਹਨਾਂ ਨੇ ਇਹਦੀ ਕੱਲੀ ਕੱਲੀ ਔਕਾਤ ਦੱਸੀ ਮੈਨੂੰ। ਉਹਨਾਂ ਨੇ ਦੱਸਿਆ ਕਿ ਮੈਡਮ ਇਹਨੂੰ ਤਾਂ ਬੋਲਣ ਦੀ ਵੀ ਅਕਲ ਨਹੀਂ ਹੈ, ਇਹਦੀ ਕਦੇ ਇੰਟਰਵਿਊ ਲਓ, ਇਹਨੂੰ ਇਹ ਨਹੀਂ ਪਤਾ ਲੱਗਦਾ ਕੀ ਕਹਿਣਾ, ਹਾਈਪਰ ਹੋ ਜਾਂਦੀ ਹੈ, ਕਿਉਂਕਿ ਤੈਨੂੰ ਮੈਂਟਲ ਹੈਲਥ ਇਸ਼ੂ ਆ, ਤੈਨੂੰ ਇੱਕ ਅੱਛੇ ਸਾਈਕੈਟ੍ਰਿਸਟ ਦੀ ਲੋੜ ਆ। ਹੁਣ ਇਹ ਮੇਰੇ ਤੇ ਵੀਡੀਓ ਪਾਉਂਦੀ ਹੈ, ਕਦੇ ਕਿਸੇ ਕੁੜੀ ਨੂੰ ਕਹਿੰਦੀ ਹੈ ਮੂੰਹ ਤੇ ਕੱਪੜਾ ਬੰਨ੍ਹ ਕੇ ਨੈਂਸੀ ਬਾਰੇ ਬੋਲੋ। ਇੰਨੀ ਡਰਪੋਕ ਹੋ? ਹੂੰ ਨੈਂਸੀ ਤਾਂ ਨਹੀਂ ਮੂੰਹ ਤੇ ਕੱਪੜਾ ਪਾ ਕੇ, ਮਾਸਕ ਪਾ ਕੇ ਵੀਡੀਓ ਬਣਾਉਂਦੀ। ਸੋ ਬੀਬਾ ਗੱਲ ਸੁਣ, ਸੱਚ ਹੈ ਨਾ ਹਮੇਸ਼ਾ ਸੱਚ ਹੀ ਜਿੱਤਦਾ ਹੈ। ਤੂੰ ਜਿੰਨਾ ਰੋਲਾ ਪਾਣਾ ਪਾ ਲਾ, ਪਰ ਜੇ ਮੈਂ ਇੱਧਰੋਂ ਬੈਠੇ ਤੇਰੇ ਉਹ ਆਨਲਾਈਨ ਤੇਰੇ ਉੱਪਰ FIR ਕਟਾਤੀ ਨਾ, ਇਹ ਦੇਖ ਲਾ ਵੀ ਭੱਜਦੇ ਨੂੰ ਵਾਹਣ ਬਰਾਬਰ ਆ। ਐਤਕੀ ਤੇਰੀ ਜ਼ਮਾਨਤ ਨਹੀਂ ਕਰਾਣੀ ਕਿਸੇ ਨੇ। ਅੰਕੁਸ਼ ਨਰੂਲਾ ਨੇ 42 ਦਿਨ ਕਟਾਏ ਸੀ, ਮੈਂ ਤੈਨੂੰ 6 ਮਹੀਨੇ ਤੋਂ ਵੱਧ ਕਟਾਉਂਗੀ। ਇੱਥੇ ਪਾ ਲਈ ਤਾਂ ਆਪਣੇ ਪੀੜੇ ਸੇ ਥੱਲੇ ਪਹਿਲੇ ਸੋਟਾ ਮਾਰ। ਕਦੀ ਤੂੰ ਹਿੰਦੂ ਬਣ ਜਾਂਦੀ ਹੈ, ਕਦੀ ਤੂੰ ਕ੍ਰਿਸਚਨ ਧਰਮ ਅਪਣਾ ਲੈਂਦੀ ਹੈ, ਕਦੀ ਤੂੰ ਉਹ ਨੀਲੀ ਪੱਗ ਰੱਖ ਕੇ ਹੁਣ ਨਿਹੰਗਣੀ ਬਣ ਗਈ ਹੈ। ਤੇਰਾ ਕੋਈ ਆਪਣਾ ਸਟੈਂਡ ਹੈਗਾ? ਤੇਰਾ ਕੋਈ ਦੀਨ ਧਰਮ, ਕੋਈ ਇਮਾਨ ਹੈਗਾ? ਟਕੇ ਟਕੇ ਚੰਦ ਪੈਸੇ ਪਿੱਛੇ ਤੂੰ ਧਰਮ ਵੇਚ ਲੈਂਦੀ ਹੈ। ਟਕੇ ਟਕੇ ਪੈਸਿਆਂ ਪਿੱਛੇ ਤੂੰ ਆਪਣਾ ਧਰਮ ਵੇਚ ਕੇ ਉਹ ਪੈਸੇ ਯੂਜ਼ ਕਰ ਜਾਂਦੀ। ਫਿਰ ਦੇਖਦੀ ਹੁਣ ਇੱਥੋਂ ਪੈਸੇ ਨਹੀਂ ਮਿਲਦੇ, ਕਿਸੇ ਹੋਰ ਧਰਮ 'ਚ ਵੜਦੀ ਹੈ। ਲੱਖ ਦੀਆਂ ਲਾਹਨਤਾਂ ਤੇਰੇ ਵਰਗੀ ਗੰਦੀ ਔਰਤ ਨੂੰ, ਜਿਹਨੇ ਨਿਹੰਗਾਂ ਵਾਲੀ ਪੱਗ ਰੱਖ ਕੇ, ਬਾਣਾ ਪਾ ਕੇ ਇੰਨਾ ਤੂੰ ਗੰਦ ਪਾਇਆ, ਤੇਰੇ ਤਾਂ ਮੂੰਹ ਤੇ ਚਪੇੜਾਂ ਪੈਣ ਵਾਲੀਆਂ।